ਕੌਂਸਲ ਦਫ਼ਤਰ ਦੇ ਮੁੱਖ ਗੇਟ ਨੂੰ ਤਾਲਾ ਲਗਾ ਕੇ ਦਿਨ ਰਾਤ ਧਰਨਾ ਸ਼ੁਰੂ ਕਰ ਦਿੱਤਾ ਹੈ। ਇਹਨਾਂ ਕੌਂਸਲਰਾਂ ਦਾ ਉਦੇਸ਼ ਦੱਸਦੇ ਕਿ ਦੋਸ਼ ਹੈ ਕਿ ਨਗਰ ਕੌਂਸਲ ਚੇਅਰਮੈਨ ਸ਼ਹਿਰ ਦੀਆਂ ਸਮੱਸਿਆਵਾਂ ਦੇ ਵੱਲ ਜਿਹੜਾ ਹੈ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸਰਕਾਰ ਦੇ ਨਗਰ ਕੌਂਸਲ ਨੂੰ ਹਰ ਤਰੀਕੇ ਦੀ ਮਸ਼ੀਨਰੀ ਅਤੇ ਉਪਕਰਨ ਮੁਹੱਈਆ ਕਰਵਾਏ ਨੇ, ਪਰ ਉਹਨਾਂ ਦੀ ਸਹੀ ਵਰਤੋਂ ਨਹੀਂ ਕੀਤੀ ਜਾ ਰਹੀ ਅਤੇ ਲੋੜ ਪੈਣ ਤੇ ਕਰਮਚਾਰੀ ਮਸ਼ੀਨਰੀ ਖਰਾਬ ਹੋਣ ਦੀ ਰਿਪੋਰਟ ਵੀ ਦਿੰਦੇ ਹਨ। ਜਿਵੇਂ ਹੀ ਮੌਨਸੂਨ ਦਾ ਮੌਸਮ ਸ਼ੁਰੂ ਹੁੰਦਾ ਹੈ, ਸ਼ਹਿਰ ਦੇ ਵਿੱਚ ਬਰਸਾਤੀ ਪਾਣੀ ਦੀ ਨਿਕਾਸੀ ਇੱਕ ਵੱਡੀ ਸਮੱਸਿਆ ਬਣ ਗਈ ਹੈ, ਪਰ ਨਗਰ ਕੌਂਸਲ ਚੇਅਰਮੈਨ ਅਤੇ ਹੋਰ ਅਧਿਕਾਰੀਆਂ ਨੇ ਇਸ ਵੱਲ ਵੀ ਕੋਈ ਧਿਆਨ ਨਹੀਂ ਦਿੱਤਾ।
ਮੈਂ ਤਾਂ ਪੰਜ ਮਹੀਨੇ ਤੋਂ ਹਾਊਸ 'ਚ ਬਹਿਣ ਲੱਗਾ ਜੀ। ਹਾਊਸ 'ਚ ਨਾ ਕੋਈ ਡਿਸਪਲਿਨ ਆ। ਮੈਂ ਕਹਿੰਦਾ ਵੀ ਜਿਹੜੇ ਇਹਨਾਂ ਨਾਲ ਐਮਸੀ ਉਹ ਵੀ ਸਕੇ ਨਹੀਂ, ਉਹ ਵੀ ਇੱਕ ਜੁੜਤਾ ਬਾਹਰੋਂ ਬਾਹਰੋਂ ਹੀ ਆ, ਕੰਮ ਵਾਸਤੇ ਕੋਈ ਨਹੀਂ। ਜਿੰਨੇ ਕੱਦਵਾਰ ਐਮਸੀ ਸਾਰੇ ਵੇਖ ਲਓ ਤੁਸੀਂ, ਉਹ ਮਹੱਲੇ ਦੇ ਆ, ਸਾਰਾ ਮਹੱਲਾ ਡੁੱਬਿਆ ਪਿਆ। ਜੈਟਿੰਗ ਮਸ਼ੀਨ ਦਾ ਸਪੀਕਰ ਸਾਹਿਬ ਨੇ ਇੰਨਾ ਮਸ਼ੀਨਰੀ ਲੈ ਕੇ ਦੇਤੀ, ਫੰਡ ਲੈ ਕੇ ਦਿੱਤਾ, ਸਾਡੇ ਕੋਲ ਜੈਟਿੰਗ ਮਸ਼ੀਨ ਠੀਕ ਨਹੀਂ ਕਰਾਈ ਗਈ, ਦੋ ਮਹੀਨੇ ਹੋ ਗਏ। ਪਰਸੋਂ ਮੈਂ ਕੰਮ ਕਰਾ ਰਿਹਾ ਸੀ ਵਾਰਡ ਨੰਬਰ ਛੇ ਦੇ ਵਿੱਚ, ਉਹ ਜੈਟਿੰਗ ਮਸ਼ੀਨ ਦਾ ਉਹ ਨਟ ਫ੍ਰੀ ਹੋ ਗਿਆ। ਉੱਥੇ ਪਲਾਸ ਨਾ ਕਰਦੇ ਰਹੇ, ਪਰ ਨਹੀਂ, ਹਾਲ ਹਾਲ ਹੋਵੇ ਤਾਂ ਉਵੇਂ ਹੀ ਹੈ। ਲਾਈਟਾਂ ਦਾ ਬੁਰਾ ਹਾਲ ਹੈ। ਫੋਗਿੰਗ ਮਸ਼ੀਨ ਲੈ ਕੇ ਆਂਦੀ, ਉਹ ਨਹੀਂ ਚਲਾਈ ਇਹਨਾਂ ਨੇ। ਉਣਾਹਠ ਲੱਖ ਦੀ ਸ਼ੱਕਰ ਮਸ਼ੀਨ ਲਈ ਸਪੀਕਰ ਸਾਹਿਬ ਨੇ, ਉਹ ਬਠਿੰਡੇ ਖੜੀ ਆ, ਡਰਾਈਵਰ ਨਹੀਂ ਮਿਲਿਆ ਇਹਨਾਂ ਨੂੰ। ਹੋਰ ਸੋ ਕੀ ਕਰੀਏ ਜੀ? ਇਹ ਤੋਂ ਬੈਟਰ ਫਿਰ ਬੰਦ ਰਵੇ ਇਹ। ਆਪਾਂ ਸ਼ਹਿਰ ਵਾਸੀ ਕਿਉਂ ਦੇ ਰਹੇ ਆ ਸੱਤਰ ਅੱਸੀ ਲੱਖ ਰੁਪਈਆ ਮਹੀਨੇ ਦਾ ਬਈ ਨਗਰ ਕੌਂਸਲ ਨੂੰ? ਉਹਦਾ ਕੀ ਫਾਇਦਾ? ਕੀ ਇਹਦਾ ਚੱਕਰ ਕੀ ਹੈ ਇਹ? ਦੂਜੀ ਗੱਲ, ਸਭ ਤੋਂ ਮੇਨ ਗੱਲ ਦੱਸਦਾ ਮੈਂ, ਡੇਢ ਸੌ ਬੰਦਾ ਆਪਾਂ ਲਾਤਾ। ਪਹਿਲਾਂ ਆਪਣੇ ਕੋਲ ਮੈਨ ਪਾਵਰ ਹੈ ਨਹੀਂ ਸੀ, ਹੁਣ ਤਾਂ ਉਹ ਵੀ ਹੈ, ਮਸ਼ੀਨਰੀ ਵੀ ਹੈ, ਫਿਰ ਵੀ ਸ਼ਹਿਰ ਦਾ ਹੀ ਹਾਲ। ਇਹ ਤਾਂ ਬਈ ਸੋਚੀ ਸਮਝੀ ਸਾਜ਼ਿਸ਼ ਆ, ਜਾਂ ਤਾਂ ਇਹ ਰਾਜਨੀਤੀ ਕਰ ਰਹੇ ਆ ਵੀ ਬਸ ਸ਼ਹਿਰ ਨੂੰ ਜਿਵੇਂ ਕਿਵੇਂ ਨਾ ਕਿਵੇਂ ਡੋਬੀਏ ਬਸ।
ਬਈ ਵੇਖੋ ਜੀ, ਅਸੀਂ ਰੋਜ਼ ਪ੍ਰਧਾਨ ਨੂੰ ਫੋਨ ਵੀ ਕਰਦੇ ਆ। ਇੱਕ ਅਠਾਈ ਮੁਲਾਜ਼ਮ ਸੀ ਜਿਹੜੇ ਕੱਚੇ ਲੱਗੇ, ਉਹ ਵਿਚਾਰੇ ਮੀਂਹ ਚ ਪੈਂਦੇ, ਐਤਵਾਰ ਵੀ ਹਾਲਾਂਕਿ ਛੁੱਟੀ ਹੁੰਦੀ ਆ, ਉਹਨਾਂ ਤੋਂ ਕੰਮ ਲੈ ਰਹੇ ਸੀਗੇ। ਉਹਨਾਂ ਨੂੰ ਇਹ ਸਜ਼ਾ ਮਿਲੀ ਵੀ ਉਹਨਾਂ ਦਾ ਚੈੱਕ ਤੇ ਈਓ ਸਾਹਿਬ ਕਰਕੇ ਉਹਨਾਂ ਨੇ ਚੈੱਕ ਨਹੀਂ ਕੀਤਾ। ਅੱਜ ਹਾਰ ਕੇ ਉਹਨਾਂ ਦਾ ਚੈੱਕ ਅਸੀਂ ਪਾਸ ਕਰਵਾ ਕੇ ਉਹਨਾਂ ਨੂੰ ਹੜਤਾਲ ਤੋਂ ਉਠਾਇਆ ਬਈ ਉਹ ਕੰਮ ਕਰ ਲੈਣ। ਇਹੋ ਜਿਹਾ ਪ੍ਰਧਾਨ ਆ ਵੇਖੋ, ਜਿਹੜਾ ਬੰਦੇ ਕੋਲੇ ਸੱਤ ਦਿਨ ਚੈੱਕ ਘਰੇ ਰੱਖ ਕੇ ਆਏ ਆ, ਇੱਕ ਮਾੜੇ ਸਾਈਨ ਕਰਨ ਦਾ ਟਾਈਮ ਨਹੀਂਗਾ, ਉਹ ਸ਼ਹਿਰ ਵਾਸਤੇ ਕੀ ਕਰ ਸਕਦਾ? ਬਾਕੀ ਦੂਜਿਆਂ ਤੇ ਇਲਜ਼ਾਮ ਲਾ ਦਿੰਦੇ ਆ ਆਪਾਂ। ਫੋਗਿੰਗ ਮਸ਼ੀਨਾਂ ਸਾਰਾ ਇਹਨਾਂ ਨੂੰ ਮੇਨਟੇਨ ਕਿਹਨੇ ਕਰਨਾ? ਆਪਣੇ ਕੋਲ ਆ ਗਈ, ਮੰਨ ਲਓ ਖਰਾਬ ਹੋ ਗਈ, ਉਹ ਤਾਂ ਆਪਾਂ ਕਰਨਾ। ਨਾ ਅਧਿਕਾਰੀ ਧਿਆਨ ਦਿੰਦੇ ਆ। ਜਦੋਂ ਵੀ ਕੰਮ ਹੁੰਦਾ ਜ਼ਰੂਰੀ ਪੈ ਜਾਂਦਾ, ਸਾਨੂੰ ਇੱਕ ਹੀ ਕਾਉਂਸਲਰ ਨੂੰ ਇੱਕ ਹੀ ਜਵਾਬ ਮਿਲਦਾ ਜੀ, ਖਰਾਬ ਹੋ ਗਈ ਜੀ, ਠੀਕ ਕੌਣ ਕਰਾਊਗਾ? ਅਸੀਂ ਆਪਣਾ ਐਸਟੀਪੀ ਪਲਾਟ ਚਲਾਉਣਾ ਸੀਗਾ, ਉਧਰ ਆਪਣੇ ਨਰਿੰਦਰ ਵੀ ਖੜੇ ਆ ਵੀਰ ਜੀ, ਉਧਰ ਪਾਣੀ ਖੜਦਾ ਬੱਸ ਸਟੈਂਡ ਤੇ ਕਿੰਨਾ। ਜਦੋਂ ਉੱਥੇ ਅਸੀਂ ਆਪ ਗਏ, ਉੱਥੇ ਵੇਖਿਆ ਵੀ ਜਿਹੜਾ ਉਹ ਮਸ਼ੀਨ ਮੇਨ ਜਿੱਥੋਂ ਪਾਣੀ ਕੱਢਣਾ ਹੁੰਦਾ ਉਹ ਖਰਾਬ ਪਈ ਆ। ਜਦੋਂ ਅਸੀਂ ਫੋਨ ਲਾਇਆ, ਮੁਕਤਸਰ ਰੋਡ ਤੇ ਦੁਕਾਨ ਆ, ਉਹ ਕਹਿੰਦਾ ਜੀ ਮੇਰਾ ਤੇਈ ਸੌ ਰੁਪਈਆ ਬਕਾਇਆ। ਇਹੋ ਜਿਹੀਆਂ ਚੀਜ਼ਾਂ ਨੂੰ ਕੌਣ ਧਿਆਨ ਚ ਕਰੂ? ਦੂਜੀਆਂ ਸਾਰੀਆਂ ਜਿੱਥੋਂ ਆਏ ਲੈਣੇ ਆ, ਬਿੱਲ ਕੱਟਣੇ ਆ ਕਿ ਠੇਕੇਦਾਰ ਦੇ, ਉਹ ਮੈਟੋ ਮੈਟੀ ਆਰੇ ਤੇ ਬੈਠੇ ਕੱਟ ਦਿੰਦੇ ਆ। ਜਿਹੜਾ ਕੰਮ ਆ ਸ਼ਹਿਰ ਦਾ, ਉਹਦੇ ਵੱਲ ਕੋਈ ਧਿਆਨ ਨਹੀਂਗਾ।
ਇਹ ਕਹਿਣ ਨੂੰ ਤਾਂ ਜੀ ਦਫ਼ਤਰ ਨਗਰ ਕੌਂਸਲ ਆ, ਪਰ ਇਹ ਚਿੱਟਾ ਹਾਥੀ ਆ, ਇਹ ਬੰਦ ਪਿਆ ਵੀ ਸ਼ਹਿਰ ਨੂੰ ਕਰੋੜਾਂ ਰੁਪਈਆਂ 'ਚ ਪੈਂਦਾ। ਤੇ ਬੰਦ ਕਰਨ ਦਾ ਜਿਹੜਾ ਸਭ ਤੋਂ ਵੱਡਾ ਸਾਡਾ ਮੁੱਦਾ, ਉਹ ਸਾਰੇ ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਸੀਵਰੇਜ ਦਾ ਤੇ ਨਿਕਾਸ ਦਾ ਮੁੱਦਾ ਜਿਹੜਾ, ਕਿਉਂਕਿ ਮਹੀਨਾ ਡੇਢ ਹੋ ਗਿਆ ਜੀ ਸਾਨੂੰ ਰੌਲਾ ਪਾਉਂਦਿਆਂ ਨੂੰ ਵੀ ਸ਼ਹਿਰ ਪਹਿਲਾਂ ਹੀ ਨਰਕ ਦੀ ਹਾਲਤ ਦੇ ਵਿੱਚ ਹੈ, ਪਾਣੀ ਲੰਘ ਨਹੀਂ ਰਿਹਾ, ਸੀਵਰੇਜ ਚੋਕ ਆ, ਪਰ ਪ੍ਰਧਾਨ ਜੀ ਦੇ ਕੰਨ ਤੇ ਜੂੰ ਨਹੀਂ ਸਰਕੀ। ਫੇਰ ਤੀਹ ਤਰੀਕ ਨੂੰ ਇੱਕ ਵਾਰੀ ਇਹਨਾਂ ਕੋਲੇ ਪੁਲੰਦਾ ਗਿਆ ਸੀਗਾ ਸਤੱਤਰ ਲੱਖ ਦੇ ਬਜਟ ਦਾ।